ਇੱਕ ਵਾਰੀ ਮਾਂ ਪੁੱਤ ਦੋਵੇਂ ਦੁਕਾਨ 'ਤੇ ਜਾਂਦੇ ਆ ਅਤੇ ਦੁਕਾਨਦਾਰ ਬੱਚੇ ਨੂੰ ਵੇਖ ਕੇ ਬੜਾ ਖੁਸ਼ ਹੁੰਦਾ, ਕਿਉਂਕਿ ਬੱਚਾ ਤਾਂ ਪਰਮਾਤਮਾ ਦਾ ਰੂਪ ਹੁੰਦੇ ਆ। ਇਸ ਲਈ ਅਗਲਾ ਕਹਿੰਦਾ ਵੀ ਜੇ ਮੇਰੇ ਕੋਲ ਅੱਜ ਮਾੜੀ ਮੋਟੀ ਚੀਜ਼ ਖਾਊ ਤਾਂ ਦੁੱਗਣੀ ਹੋਊਗੀ ਮੇਰੀ ਦੁਕਾਨ 'ਤੇ। ਉਹ ਆ ਬੱਚੇ ਨੂੰ ਕਹਿੰਦਾ, ਦੁਕਾਨਦਾਰ ਕਹਿੰਦਾ, ਵੇਖ ਆਹ ਕਿੰਨੀਆਂ ਟੌਫੀਆਂ ਦੇ ਸਾਰੇ ਡੱਬੇ ਭਰੇ ਪਏ ਆ, ਤੂੰ ਆਪਦੀ ਮਰਜ਼ੀ ਨਾਲ ਜਿੰਨੀ ਲੈਣੀ ਆ ਅਤੇ ਤੂੰ ਆਪਦੀ ਮਰਜ਼ੀ ਨਾਲ ਓਨੀਆਂ ਚੀਜ਼ਾਂ ਲੈ ਲਾ। ਉਹ ਕਹਿੰਦਾ ਨਹੀਂ। ਉਹਨੂੰ ਫਿਰ ਦੂਜੀ ਵਾਰੀ ਆਖਿਆ, ਕਹਿੰਦਾ ਨਹੀਂ। ਤੀਜੀ ਵਾਰੀ ਆਖਿਆ, ਨਹੀਂ। ਅਤੇ ਫਿਰ ਉਹਨੇ ਦੁਕਾਨਦਾਰ ਨੇ ਆਪ ਦਿੱਤੇ ਤਾਂ ਉਹਨੇ ਰੱਜ ਕੇ ਆਪਦੇ ਵੱਡੇ ਹੱਥਾਂ ਨਾਲ ਪਾ ਤੀ ਉਹਨੂੰ ਅਤੇ ਉਹਦੀ ਝੋਲੀ ਭਰ ਗਈ। ਉਹ ਜਦੋਂ ਮਾਂ ਪੁੱਤ ਤੁਰੇ ਆਉਂਦੇ ਰਸਤੇ 'ਚ ਤਾਂ ਮਾਂ ਕਹਿੰਦੀ, ਪੁੱਤ, ਤੈਨੂੰ ਕਿੰਨੀ ਵਾਰੀ ਉਹਨੇ ਦੁਕਾਨਦਾਰ ਨੇ ਆਖਿਆ ਸੀ ਵੀ ਤੂੰ ਟੌਫੀਆਂ ਲੈ ਲੈ, ਕਿੰਨੀਆਂ ਭਰੀਆਂ ਪਈਆਂ ਹੈਗੀਆਂ ਡੱਬੇ। ਉਹ ਕਹਿੰਦਾ, ਮਾਂ, ਸਬਰ ਸੰਤੋਖ ਰੱਖੀਦਾ ਹੁੰਦਾ, ਕਿਉਂਕਿ ਪਰਮਾਤਮਾ ਦੇ ਹੱਥ ਬਹੁਤ ਲੰਮੇ ਆ। ਜੇ ਮੇਰੇ ਹੱਥ ਛੋਟੇ ਛੋਟੇ ਸੀ ਤਾਂ ਮੈਂ ਥੋੜ੍ਹੀਆਂ ਚੱਕਣੀਆਂ ਸੀ ਅਤੇ ਉਹ ਦੁਕਾਨਦਾਰ ਦੇ ਹੱਥ ਵੱਡੇ ਸੀ, ਉਹਨੇ ਮੈਨੂੰ ਵਾਹਵਾ ਸਾਰੀਆਂ ਦੇ ਦੇਣੀਆਂ ਸੀ, ਤਾਂ ਕਰਕੇ ਮੈਂ ਆਪਦੇ ਹੱਥ ਨਾਲ ਨਹੀਂ ਚੱਕੀਆਂ। ਇਸ ਲਈ ਆਪਾਂ ਨੂੰ ਵੀ ਆਪਦੇ ਆਪ ਚੀਜ਼ ਨਹੀਂ ਲੈਣੀ ਚਾਹੀਦੀ। ਜੇ ਪਰਮਾਤਮਾ ਦੇਵੇ, ਉਹੀ ਆਪਾਂ ਨੂੰ ਗੱਫੇ ਮਿਲਦੇ ਆ। ਆਪਾਂ ਨੂੰ ਉਹ ਗੱਫੇ ਲੈਣੇ ਚਾਹੀਦੇ ਆ। ਆਪਾਂ ਨੂੰ ਹਫੜਾ ਦਫੀ ਦੇ ਨਾਲ ਕੋਈ ਚੀਜ਼ ਨਹੀਂ ਲੈਣੀ ਚਾਹੀਦੀ। ਇਸ ਲਈ ਸਬਰ ਸੰਤੋਖ ਰੱਖੋ, ਪਰਮਾਤਮਾ ਨੇ ਦੇਣਾ ਜੋ ਆਪੇ ਦੇਣਾ।